ਤੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਵੀਡੀਓ ਵਿੱਚ। ਤਾਂ ਅੱਜ ਦੇ ਵੀਡੀਓ ਵਿੱਚ ਦੋਸਤੋ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਠਿੰਡਾ ਐਕਸਪ੍ਰੈਸ ਵੇ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ 3D map ਦੇ ਜ਼ਰੀਏ। ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। ਤਾਂ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ।
ਤੋ ਦੋਸਤੋ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਜਾਮਨਗਰ ਐਕਸਪ੍ਰੈਸ ਵੇ ਆ, ਉਹ ਪਿਛਲੀ ਜੋ ਵੀਡੀਓ ਸੀ ਉਹ ਇੱਥੋਂ ਤੱਕ ਦਿਖਾਇਆ ਗਿਆ ਸੀ, ਪਿੰਡ ਜੋਗੇਵਾਲ ਤੱਕ। ਜੋਗੇਵਾਲ ਪਿੰਡ ਆ ਗਿਆ ਦੋਸਤੋ, ਇੱਥੋਂ ਤੱਕ ਉਹ ਵੀਡੀਓ ਬਣਾਈ ਗਈ ਸੀਗੀ। ਹੁਣ ਦੋਸਤੋ, ਇਸ ਭਾਗ ਵਿੱਚ ਜੋ ਪਿੰਡ ਟਿੱਬਾ ਪਿੰਡ ਤੋਂ ਲੈ ਕੇ ਸੰਗਤ ਕਲਾਂ ਤੱਕ ਦਿਖਾਇਆ ਜਾਊ। ਤੋਂ ਸ਼ੁਰੂ ਕਰਦੇ ਹਾਂ ਉਧਰਲੀ ਸਾਈਡ ਤੋਂ ਜਿੱਥੋਂ ਸ਼ੁਰੂ ਹੁੰਦਾ ਇਹ ਐਕਸਪ੍ਰੈਸ ਵੇ। ਦੋਸਤੋ, ਇਹ ਐਕਸਪ੍ਰੈਸ ਵੇ ਦੋਸਤੋ ਇਸ ਜਗ੍ਹਾ ਤੋਂ ਸਟਾਰਟ ਹੁੰਦਾ, ਟਿੱਬਾ ਪਿੰਡ ਤੋਂ। ਦੇਖ ਸਕਦੇ ਹੋ ਟਿੱਬਾ ਪਿੰਡ ਆ ਗਿਆ ਦੋਸਤੋ। ਟਿੱਬਾ ਪਿੰਡ ਦੇ ਨੇੜੇ ਤੋਂ ਇਸ ਜਗ੍ਹਾ ਤੋਂ ਸਟਾਰਟ ਹੋਵੇਗਾ। ਇੱਧਰ ਵਿਧੀਪੁਰ ਆ ਗਿਆ, ਇੱਧਰ ਅਮਾਨੀਪੁਰ, ਇੱਧਰ ਦੌਲਾ, ਇਹ ਪਿੰਡਾਂ ਦੇ ਕੋਲੋਂ ਸਟਾਰਟ ਹੁੰਦਾ ਦੋਸਤੋ। ਆਹ ਜੋ ਦੂਸਰਾ ਰੋਡ ਆ, ਇਹ ਹੈਗਾ ਜੋ ਦਿੱਲੀ ਸ੍ਰੀ ਅੰਮ੍ਰਿਤਸਰ ਸਾਹਿਬ ਕਟੜਾ ਐਕਸਪ੍ਰੈਸ ਵੇ ਆ, ਉਹ ਆ ਇਹ ਜੋ 99 ਕਿਲੋਮੀਟਰ ਦੀ ਲੰਬਾਈ ਨਾਲ ਅੰਮ੍ਰਿਤਸਰ ਨੂੰ ਜੋੜਦਾ। ਦੇਖੋ, ਇਹ ਤੋਂ ਸਟਾਰਟ ਹੋਣਾ ਦੋਸਤੋ। ਇਹ ਵੇਖ ਸਕਦੇ ਹੋ ਦੋਸਤੋ, ਤੁਹਾਨੂੰ ਪਿੱਛੋਂ ਵੀ ਦਿਖਾ ਕੇ ਲਿਆਉਣੇ ਆ ਕਿੱਥੋਂ ਇਹ ਅਲੱਗ ਹੁੰਦਾ ਰੋਡ। ਆ ਗਿਆ ਦੋਸਤੋ, ਇੱਥੇ ਪਿੰਡ ਆ ਕੰਗ ਸਾਹਿਬ, ਕੰਗ ਸਾਹਿਬ ਪਿੰਡ ਆ ਗਿਆ ਦੋਸਤੋ। ਇੱਥੋਂ ਇਹ ਆ ਕੰਗ ਸਾਹਿਬ ਆ ਗਿਆ ਦੋਸਤੋ। ਇਸ ਜਗ੍ਹਾ ਤੋਂ ਇਹ ਦੋ ਭਾਗਾਂ ਵਿੱਚ ਹੁੰਦਾ ਜੋ ਦਿੱਲੀ ਕਟੜਾ ਐਕਸਪ੍ਰੈਸ ਵੇ ਆ। ਆ ਵੇਖ ਸਕਦੇ ਹੋ, ਇੱਥੇ ਇਸ ਟਾਈਪ ਦਾ ਇੰਟਰਚੇਂਜ ਬਣਾਇਆ ਜਾਣਾ ਦੋਸਤੋ। ਇਹ ਸਿੱਧਾ ਜੋ ਨਿਕਲ ਗਿਆ, ਇਹ ਗੁਰਦਾਸਪੁਰ ਹੋ ਕੇ, ਪਠਾਨਕੋਟ ਹੋ ਕੇ ਕਟੜਾ ਨੂੰ ਨਿਕਲ ਗਿਆ। ਔਰ ਇਹ ਜੋ ਰੋਡ ਆ, ਇਹ 99 ਕਿਲੋਮੀਟਰ ਦੀ ਲੰਬਾਈ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜੋੜਦਾ ਦੋਸਤੋ। ਤੇ ਇਸ ਤੋਂ ਇਹ ਰੋਡ ਆ ਜੋ ਟਿੱਬਾ ਪਿੰਡ ਦੇ ਨੇੜਿਓਂ ਆ ਇਹ ਰੋਡ ਨਿਕਲਦਾ ਦੋਸਤੋ। ਵੇਖ ਸਕਦੇ ਹੋ ਆ ਟਿੱਬਾ ਪਿੰਡ ਆ ਗਿਆ, ਇੱਥੋਂ ਇਹ ਸ਼ੁਰੂ ਹੁੰਦਾ। ਇਹ ਪੂਰਾ 155 ਕਿਲੋਮੀਟਰ ਦਾ ਭਾਗ ਆ ਦੋਸਤੋ। ਇਹ ਪੂਰਾ ਗ੍ਰੀਨ ਫੀਲਡ ਆ, 6 ਲਾਈਨ ਵਿੱਚ ਬਣਾਇਆ ਜਾ ਰਿਹਾ। ਕੰਮ ਇਹਦਾ ਸ਼ੁਰੂ ਹੋ ਚੁੱਕਿਆ ਦੋਸਤੋ, ਮਿੱਟੀ ਦਾ ਕੰਮ ਚੱਲੀ ਜਾਂਦਾ ਪੂਰੇ ਜ਼ੋਰਾਂ ਨਾਲ। ਆ ਟਿੱਬਾ ਪਿੰਡ ਆ ਦੋਸਤੋ, ਵੇਖ ਸਕਦੇ ਹੋ, ਪੂਰਾ ਜ਼ੂਮ ਕਰਕੇ ਦਿਖਾਉਣੇ ਆ ਦੋਸਤੋ। ਆ ਗਿਆ ਟਿੱਬਾ ਪਿੰਡ।
ਇੱਥੋਂ ਸਟਾਰਟ ਹੋਣਾ ਦੋਸਤੋ। ਇੱਥੇ ਇਸ ਟਾਈਪ ਦਾ ਇੰਟਰਚੇਂਜ ਬਣਾਇਆ ਜਾਣਾ ਦੋਸਤੋ। ਇਹ ਦੋਸਤੋ, ਇਹਦਾ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਾਮਨਗਰ ਐਕਸਪ੍ਰੈਸ ਵੇ ਆ, ਉਹਦਾ ਭਾਗ ਆ, ਇਹ ਪੰਜਾਬ ਦਾ ਭਾਗ ਆ ਜੋ 155 ਕਿਲੋਮੀਟਰ ਉਹ ਸ੍ਰੀ ਅੰਮ੍ਰਿਤਸਰ ਤੋਂ ਬਠਿੰਡਾ ਤੱਕ। ਦੇਖ ਸਕਦੇ ਹੋ ਦੋਸਤੋ, ਸੁਲਤਾਨਪੁਰ ਕੋਲ ਆ ਕੇ ਇਹ ਇੱਥੇ ਇੰਟਰਚੇਂਜ ਬਣਨਾ ਦੋਸਤੋ ਇਸ ਪ੍ਰਕਾਰ ਦਾ। ਦੇਖ ਸਕਦੇ ਹੋ ਦੋਸਤੋ, ਇੱਥੇ ਇਸ ਪ੍ਰਕਾਰ ਦਾ ਇੰਟਰਚੇਂਜ ਬਣਨਾਗਾ। ਇੱਥੋਂ ਇਹ NH 703A ਨੂੰ ਪਾਰ ਕਰਦਾ ਕਪੂਰਥਲਾ ਰੋਡ ਨੂੰ ਦੋਸਤੋ। ਆ 703A ਆ ਗਿਆ ਦੋਸਤੋ, ਇਹ ਸੁਲਤਾਨਪੁਰ ਲੋਧੀ ਆ ਗਿਆ ਦੋਸਤੋ, ਇੱਥੋਂ ਪਾਰ ਕਰਦਾ ਇਹ। ਇਹਨੂੰ ਦੋਸਤੋ ਤਿੰਨ ਭਾਗਾਂ ਵਿੱਚ ਬਣਾਇਆ ਜਾ ਰਿਹਾ 155 ਕਿਲੋਮੀਟਰ ਨੂੰ। ਜੋ ਪਹਿਲਾ ਭਾਗ ਆ ਦੋਸਤੋ, ਉਹ 39 ਕਿਲੋਮੀਟਰ ਦਾ ਹੈਗਾ, ਟਿੱਬਾ ਪਿੰਡ ਤੋਂ ਸ਼ੁਰੂ ਹੋ ਕੇ ਮੋਗਾ ਜਲੰਧਰ ਰੋਡ 703 ਨੇੜੇ ਧਰਮਕੋਟ ਤੱਕ। ਤੁਹਾਨੂੰ ਦਿਖਾਉਣੇ ਆ ਦੋਸਤੋ ਕਿੱਥੋਂ ਤੱਕ ਆ ਉਹ ਜੋ ਪਹਿਲਾ ਭਾਗ ਆ। ਆ ਚੁੱਕਿਆ ਦੋਸਤੋ ਸ਼ਾਹਕੋਟ ਰੋਡ ਧਰਮਕੋਟ, ਆ 703 ਰੋਡ ਆ ਗਿਆ ਦੋਸਤੋ। ਇੱਥੇ ਇਸ ਟਾਈਪ ਦਾ ਇੰਟਰਚੇਂਜ ਬਣਨਾ ਦੋਸਤੋ, ਵੇਖ ਸਕਦੇ ਹੋ। ਇੱਥੋਂ ਤੱਕ ਜੋ ਪਹਿਲਾ ਭਾਗ ਆ ਇਹ ਸਮਾਪਤ ਹੋ ਜਾਂਦਾ ਦੋਸਤੋ 39 ਕਿਲੋਮੀਟਰ ਦਾ। ਇਹ 39 ਕਿਲੋਮੀਟਰ ਦਾ ਪਹਿਲਾ ਭਾਗ ਆ ਜੋ 39 ਕਿਲੋਮੀਟਰ ਦਾ, ਇਹ GR infra project company ਕੋਲ ਆ ਦੋਸਤੋ। ਅਤੇ ਇੱਥੋਂ ਦੋਸਤੋ ਇਹ ਦੂਜਾ ਭਾਗ ਸਟਾਰਟ ਹੋ ਜਾਂਦਾ 54 ਕਿਲੋਮੀਟਰ ਦਾ, ਜੋ ਇੱਥੋਂ ਧਰਮਕੋਟ ਤੋਂ ਦਿਆਲਪੁਰਾ ਭਾਈਕਾ ਤੱਕ ਆ, 39 ਕਿਲੋਮੀਟਰ ਤੋਂ 93 ਕਿਲੋਮੀਟਰ ਤੱਕ। ਇਹ ਦੋਸਤੋ ਕ੍ਰਿਸ਼ਨਾ ਕੰਸਟਰਕਸ਼ਨ ਕੰਪਨੀ ਕੋਲ ਆ। ਅਗਲੇ ਦੋਨੋਂ ਭਾਗ ਹੀ ਦੋਸਤੋ ਕ੍ਰਿਸ਼ਨਾ ਕੋਲ ਆ। ਇਸ ਤੋਂ ਅੱਗੇ ਦੋਸਤੋ ਆ NH 5 Moga road, ਇੱਥੇ ਆ ਕੇ ਇੰਟਰਚੇਂਜ ਬਣਨਾ, ਦੇਖ ਸਕਦੇ ਹੋ ਖੇੜਾ ਸਵਾਦ ਕੋਲ, ਵੇਖ ਸਕਦੇ ਹੋ ਇੱਥੇ ਇਸ ਟਾਈਪ ਦਾ ਇੰਟਰਚੇਂਜ ਬਣਨਾ ਦੋਸਤੋ।
ਜੋ NH 754A economic corridor EC3 ਦਾ ਨਾਮ ਇਹਨੂੰ ਦਿੱਤਾ ਗਿਆ। ਇਹਦੀ ਜੋ ਲੰਬਾਈ ਆ ਦੋਸਤੋ, ਉਹ ਟੋਟਲ ਹੈਗੀ ਆ 154 ਕਿਲੋਮੀਟਰ ਅਤੇ 866 ਮੀਟਰ ਅਤੇ ਇਹਦੀ ਜੋ ਲਾਗਤ ਆ ਦੋਸਤੋ, ਉਹ 3113.75 ਕਰੋੜ। ਇਹ 6 ਲਾਈਨ ਵਿੱਚ ਗ੍ਰੀਨ ਫੀਲਡ ਆ ਦੋਸਤੋ ਪੂਰਾ ਅਤੇ ਰਾਈਟ ਆਫ ਵੇ ਇਹਦਾ 70 ਮੀਟਰ ਆ ਦੋਸਤੋ। ਅਤੇ ਇਹ ਭਾਰਤਮਾਲਾ ਪ੍ਰਯੋਜਨਾ ਦੇ ਅੰਤਰਗਤ NHAI ਦੀ ਦੇਖ ਰੇਖ ਹੇਠਾਂ ਬਣਾਇਆ ਜਾ ਰਿਹਾ EPC ਹੈਮ ਮੋਡ ਦੇ ਆਧਾਰ ਤੇ। ਅਤੇ ਇਹਨੂੰ ਦੋਸਤੋ ਐਕਸਪ੍ਰੈਸ ਵੇ ਬਣਾਉਣ ਲਈ 1100 ਹੈਕਟੇਅਰ ਜ਼ਮੀਨ ਅਕਵਾਇਰ ਕੀਤੀ ਗਈ ਆ। ਦਿਆਲਪੁਰਾ ਭਾਈ ਕਾ ਆ ਗਿਆ ਦੋਸਤੋ। ਥੋੜ੍ਹੀ ਨੈਟਵਰਕ ਦੀ ਸਮੱਸਿਆ, ਸਾਫ਼ ਨਹੀਂ ਦਿਖਾ ਰਿਹਾ ਦੋਸਤੋ। ਇਹ ਇੱਥੋਂ ਤੱਕ ਇਹ ਦੂਸਰਾ ਭਾਗ ਸਮਾਪਤ ਹੋ ਜਾਂਦਾ ਔਰ ਇੱਥੋਂ ਤੀਜਾ ਭਾਗ ਸਟਾਰਟ ਹੋ ਜਾਂਦਾ 61 ਕਿਲੋਮੀਟਰ 866 ਮੀਟਰ ਦਾ ਦਿਆਲਪੁਰਾ ਭਾਈ ਕਾ ਤੋਂ ਸੰਗਤ ਕਲਾਂ ਤੱਕ, ਜੋ 93 ਕਿਲੋਮੀਟਰ ਤੋਂ 154 ਕਿਲੋਮੀਟਰ ਅਤੇ 866 ਮੀਟਰ ਤੱਕ, ਇਹ ਵੀ ਕ੍ਰਿਸ਼ਨਾ ਕੋਲ ਆ ਦੋਸਤੋ। ਇਹ ਦੋਸਤੋ ਪਹਿਲਾਂ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਠਿੰਡਾ NH 54 ਗਾ ਪੁਰਾਣਾ ਰੋਡ, ਉਹਦਾ 196 ਕਿਲੋਮੀਟਰ ਦਾ ਭਾਗ ਦੋਸਤੋ ਅਪਗ੍ਰੇਡ ਕੀਤਾ ਜਾਣਾ ਸੀਗਾ ਅਤੇ ਫਿਰ 2020 ਵਿੱਚ ਦੋਸਤੋ ਸਰਕਾਰ ਨੇ ਇਹ ਐਕਸਪ੍ਰੈਸ ਵੇ ਚੁਣਿਆ, ਗ੍ਰੀਨ ਫੀਲਡ ਕਰਤਾ ਇਹ। ਫਿਰ ਆ ਦੇਖੋ, ਇੱਥੇ ਵੀ ਦੋਸਤੋ ਸਰਹੰਦ ਕਨਾਲ ਇੱਥੇ ਬ੍ਰਿਜ ਬਣਾਇਆ ਜਾਊ ਮੇਰਾ ਖਿਆਲ ਨਹਿਰ ਦੇ ਉੱਪਰ। ਇਹ ਕਿਹੜੇ ਪਿੰਡ ਕੋਲ ਆ ਦੋਸਤੋ? ਇਹ ਪੱਤੀ ਸੰਦਲੀ ਮਹਾਰਾਜ ਕੋਲ ਆ ਦੋਸਤੋ। ਆ ਪਿੰਡ ਮਹਾਰਾਜ ਆ ਗਿਆ ਤੇ ਇੱਧਰ ਆ ਗਿਆ ਭੈਣੀ ਤੇ ਇੱਧਰ ਆ ਗਿਆ ਸਿਧਾਣਾ। ਸਿਧਾਣਾ ਲੱਖੇ ਬਾਈ ਦਾ ਪਿੰਡ ਆ ਸਿਧਾਣਾ। ਇੱਧਰ ਸੇਲਬਰਾਂ। ਇੱਥੋਂ ਦੋਸਤੋ ਇਹ ਜੋ ਬਠਿੰਡਾ ਲੁਧਿਆਣਾ ਐਕਸਪ੍ਰੈਸ ਵੇ ਆ, ਇੱਥੋਂ ਉਹਦੇ ਨਾਲ ਕਨੈਕਟ ਹੋਣਾ, ਉਹ ਵੀ ਤੁਹਾਨੂੰ ਦਿਖਾਉਣੇ ਆ ਕਿੱਥੋਂ ਜਿਉਂ ਹੋਣਾਗਾ।
ਵੇਖ ਸਕਦੇ ਹੋ ਦੋਸਤੋ, ਆਹ ਜੋ ਲੁਧਿਆਣਾ ਬਠਿੰਡਾ ਜੋ ਭੈਣੀ ਨੇੜੇ ਸਿਧਾਣਾ ਨੇੜੇ ਤੋਂ ਸ਼ੁਰੂ ਹੁੰਦਾ, ਵੇਖ ਸਕਦੇ ਹੋ। ਇੱਧਰ ਮਹਾਰਾਜ ਆ ਗਿਆ ਦੋਸਤੋ, ਉਹ ਪਰੇ ਫੂਲ ਆ ਗਿਆ, ਆਹ ਨਹਿਰ ਆ ਗਈ ਦੋਸਤੋ, ਦੇਖ ਸਕਦੇ ਹੋ। ਇੱਥੇ ਇੰਟਰਚੇਂਜ ਬਣਨਾ ਦੋਸਤੋ ਇਸ ਟਾਈਪ ਦਾ, ਵੇਖ ਸਕਦੇ ਹੋ। ਇਸ ਟਾਈਪ ਦਾ ਇੰਟਰਚੇਂਜ ਬਣਨਾ ਦੋਸਤੋ ਇੱਥੇ ਬਹੁਤ ਵੱਡਾ। ਇਹ ਜੋ ਸਿੱਧਾ ਰੋਡ ਆ ਇਹ ਅੰਮ੍ਰਿਤਸਰ ਬਠਿੰਡਾ ਗਾ, ਔਰ ਇਹ ਆ ਜਿਹੜਾ ਇਹ ਲੁਧਿਆਣੇ ਨੂੰ ਜਾਂਦਾ ਦੋਸਤੋ ਐਕਸਪ੍ਰੈਸ ਵੇ, ਇਹ ਵੀ ਬਣਨਾ ਸ਼ੁਰੂ ਹੋ ਚੁੱਕਿਆ ਮੇਰੇ ਖਿਆਲ। ਦੇਖੋ ਇਹ ਲੁਧਿਆਣਾ ਜਾ ਕੇ ਇਹ ਉਸੇ ਰੋਡ ਨਾਲ ਮਿਲ ਜੂ ਦੋਸਤੋ ਜੋ ਦਿੱਲੀ ਕਟੜਾ ਤੁਹਾਨੂੰ ਦਿਖਾਉਣੇ ਆ। ਅਤੇ ਦੋਸਤੋ ਇੱਥੇ ਆ ਕੇ ਇਹ ਮਿਲ ਜਾਂਦਾ ਗਾ ਜੋ ਦਿੱਲੀ ਕਟੜਾ ਐਕਸਪ੍ਰੈਸ ਵੇ ਆ ਉਹਦੇ ਨਾਲ। ਜੋਧਾਂ ਆ ਗਿਆ, ਇੱਧਰ ਗੁੱਜਰਵਾਲ, ਨਰੰਗਵਾਲ, ਇੱਧਰ ਬੱਲੋਵਾਲ ਆ ਗਿਆ। ਇੱਥੋਂ ਦੋਸਤੋ ਅੱਗੇ ਇਹ ਜੋ ਇੱਕ ਬਾਈਪਾਸ ਬਣਨਾ, ਬਾਈਪਾਸ ਬਣ ਕੇ ਇਹ ਗਾਹਾਂ ਜੋ ਰੂਪਨਗਰ ਨੂੰ ਐਕਸਪ੍ਰੈਸ ਵੇ ਨਿਕਲ ਰਿਹਾ, ਲੁਧਿਆਣਾ ਰੂਪਨਗਰ ਐਕਸਪ੍ਰੈਸ ਵੇ, ਖਰੜ ਐਕਸਪ੍ਰੈਸ ਵੇ, ਉਹਦੇ ਨਾਲ ਮਿਲ ਜਾਣਾ ਇਹ। ਤੇ ਇਹ ਤੋਂ ਦੋਸਤੋ ਇੱਕ ਹੋਰ ਰੋਡ ਨਿਕਲ ਰਿਹਾ, ਉਹ ਤੁਹਾਨੂੰ ਦਿਖਾਉਣੇ ਆ ਸੈਨਾ ਕੋਲੋਂ। ਉਹਦਾ ਮੈਪ ਹਲੇ ਤੱਕ ਮਿਲਿਆ ਨਹੀਂ, ਮੈਪ ਮਿਲਣ ਤੇ ਉਹਦੀ ਵੀ ਵੀਡੀਓ ਬਣਾਵਾਂਗੇ ਦੋਸਤੋ। ਆਹ ਸੈਨਾ ਕੋਲੋਂ ਦੋਸਤੋ ਇੱਥੋਂ ਉਹ ਰੋਡ ਨਿਕਲਣਾ ਗਾ, ਆਹ ਸੰਧੂ ਕਲਾਂ ਇਹਨਾਂ ਪਿੰਡਾਂ ਦੇ ਕੋਲੋਂ ਦੋਸਤਾਂ, ਨੈਣੇਵਾਲ, ਇੱਥੋਂ ਨਿਕਲਣਾ ਦੋਸਤੋ ਉਹ। ਇੱਥੋਂ ਰੋਡ ਉਹ ਨਿਕਲ ਕੇ ਦੋਸਤੋ ਉਹ ਜਾਣਾ ਸਰਹੰਦ, ਇਹ ਐਂ ਮਿਲ ਜਾਣਾ ਦੋਸਤੋ ਅੱਗੇ ਦੀ ਅੱਗੇ। ਤੇ ਇੱਥੋਂ ਦੋਸਤੋ ਇਹ ਅੱਗੇ ਤੁਹਾਨੂੰ ਦਿਖਾਉਣੇ ਆ, ਇੱਥੋਂ ਆਪਾਂ ਛੱਡਿਆ ਸੀ ਰੋਡ ਇਹ ਮਹਾਰਾਜ ਕੋਲੋਂ। ਦੇਖੋ ਇੱਥੇ ਇੰਟਰਚੇਂਜ ਬਣਨਾ ਦੋਸਤੋ ਬਹੁਤ ਡਬਲ ਆ। ਪਿੰਡ ਭੈਣੀ ਆ ਗਿਆ, ਆ ਨਹਿਰ ਨੂੰ ਪਾਰ ਕਰਿਆ। ਇਸ ਤੋਂ ਅੱਗੇ ਦੋਸਤੋ ਬਾਠ, ਲਹਿਰਾ ਮੁਹੱਬਤ, ਲਹਿਰਾ ਬੇਗਾ, ਤੇ ਇਹ ਲਹਿਰੇ ਬੇਗੇ ਕੋਲੋਂ ਇਹ ਚੰਡੀਗੜ੍ਹ ਰੋਡ ਨੂੰ ਪਾਰ ਕਰਦਾ। ਇਹ ਭੁੱਚੋ ਮੰਡੀ ਤੋਂ, ਭੁੱਚੋ ਮੰਡੀ ਆ ਗਈ, ਇੱਥੇ NH 7 ਨੂੰ ਪਾਰ ਕਰਦਾ ਦੋਸਤੋ। ਇੱਥੇ ਇੰਟਰਚੇਂਜ ਬਣਾਇਆ ਜਾਣਾ ਇਸ ਪ੍ਰਕਾਰ ਦਾ, ਦੇਖ ਸਕਦੇ ਹੋ ਦੋਸਤੋ।
ਸੁਣਨ ਦੇ ਵਿੱਚ ਆਇਆ ਸੀਗਾ ਵੀ ਇੱਕੋ ਹੀ ਇੰਟਰਚੇਂਜ ਬਣਨਾ ਜੋ ਆਪਣਾ ਭੈਣੀ ਕੋਲੇ ਬਣਨਾ, ਪਰ ਇਹਦੇ 'ਚ ਇੰਟਰਚੇਂਜ ਬਹੁਤ ਆ ਦੋਸਤੋ। ਆ ਦੇਖੋ, ਇੱਥੇ ਵੀ ਇੰਟਰਚੇਂਜ ਬਣਨਾ। ਇੱਧਰ ਪਿੰਡ ਆ ਗਿਆ ਲਹਿਰਾ ਖਾਨਾ, ਇੱਧਰ ਦੌਲਤਪੁਰਾ। ਆ ਦੇਖੋ, ਆਹ ਜੋ ਲਹਿਰੇ ਖਾਨੇ ਕੋਲ ਦੋਸਤੋ ਰੇਲ ਲਾਈਨ ਆ ਉਹ ਆ, ਇੱਥੇ ਰੇਲ ਓਵਰ ਬ੍ਰਿਜ ਬਣਾਇਆ ਜਾਊਗਾ। ਆ ਜਿੱਥੇ ਆ ਛੋਟੀਆਂ ਛੋਟੀਆਂ ਦੋਸਤੋ ਆਹ ਲਾਈਨਾਂ ਆਈਆਂ ਕਾਲੇ ਰੰਗ ਦੀਆਂ, ਵੇਖ ਸਕਦੇ ਹੋ, ਇੱਥੇ ਅੰਡਰਪਾਸ ਵਗੈਰਾ ਬਣਾਏ ਜਾਣਗੇ, ਵੇਖ ਸਕਦੇ ਹੋ, ਲਾਂਘੇ ਬਣਾਏ ਜਾਣਗੇ ਦੋਸਤੋ ਇੱਧਰ ਉੱਧਰ ਜਾਣ ਖਾਤਰ। ਦੇਖ, ਇੱਥੇ ਅੰਡਰਪਾਸ ਹੋਊ ਦੋਸਤੋ। ਅੱਗੇ ਦੋਸਤੋ ਪਿੰਡ ਆ ਜਾਂਦਾ ਚੱਕ ਬਖਤੂ, ਗਿੱਲ ਖੁਰਦ। ਇੱਧਰ ਆ ਜਾਂਦਾ ਦੋਸਤੋ ਝੰਡੂਕੇ, ਝੰਡੂਕਿਆਂ ਤੋਂ ਇੱਧਰ ਆ ਜਾਂਦਾ ਦੋਸਤੋ ਚੱਕ ਰਾਮ ਸਿੰਘ ਵਾਲਾ, ਚੱਕ ਰਾਮ ਸਿੰਘ ਵਾਲੇ ਤੋਂ ਦੋਸਤੋ ਇੱਧਰ ਆ ਜਾਂਦਾ ਪਿੰਡ ਮਾਨਸਾ ਖੁਰਦ। ਆ ਵੇਖ ਸਕਦੇ ਹੋ ਦੋਸਤੋ, ਇੱਧਰ ਰਾਏਖਾਨਾ ਆ ਗਿਆ, ਆ ਮਾਨਸਾ ਖੁਰਦ ਆ ਗਿਆ ਦੋਸਤੋ। ਵੇਖ ਸਕਦੇ ਹੋ ਦੋਸਤੋ ਮਾਨਸਾ ਖੁਰਦ 3D map ਦੇ ਜ਼ਰੀਏ ਦੋਸਤੋ। ਸਾਹਮਣੇ ਆ ਗਈ ਇਹਦੇ ਚੱਕ ਰਾਮ ਸਿੰਘ ਵਾਲੇ ਤੋਂ ਅਗਲੇ ਪਾਸੇ ਭੁੱਚੋ ਮੰਡੀ ਦੋਸਤੋ। ਅਤੇ ਇਸ ਤੋਂ ਅੱਗੇ ਦੋਸਤੋ ਆ ਜਾਂਦਾਗਾ ਧਨ ਸਿੰਘ ਖਾਨਾ, ਕੋਟ ਫੱਤਾ। ਇੱਧਰ ਆ ਜਾਂਦਾ ਦੋਸਤੋ ਤੁੰਗਵਾਲੀ, ਕੋਟ ਸ਼ਮੀਰ, ਗਹਿਰੀ, ਕੋਟ ਭਾਰਾ, ਇਹ ਪਿੰਡ। ਆਹਾ ਜੋ ਦੋਸਤੋ ਇੱਥੋਂ ਕੋਟ ਸ਼ਮੀਰ ਤੋਂ ਮਾਨਸਾ ਰੋਡ ਨੂੰ ਕ੍ਰਾਸ ਕਰਦਾ, ਇੱਥੇ ਵੀ ਇੰਟਰਚੇਂਜ ਬਣਨਾ ਦੋਸਤੋ। ਆਹ ਦੇਖੋ, ਇਸ ਹਿਸਾਬ ਦਾ ਦੇਖ ਸਕਦੇ ਹੋ, ਕੋਟ ਫੱਤਾ ਆ ਗਿਆ ਦੋਸਤੋ। ਆ NH 148 B ਨੂੰ ਪਾਰ ਕਰਦਾ ਜੋ ਮਾਨਸਾ ਰੋਡ ਆ ਉਸ ਨੂੰ, ਇੱਥੇ ਇੰਟਰਚੇਂਜ ਬਣਨਾ ਇਸ ਹਿਸਾਬ ਦਾ ਦੋਸਤੋ, ਵੇਖ ਸਕਦੇ ਹੋ। ਅਤੇ ਇਸ ਤੋਂ ਥੋੜਾ ਜਿਹਾ ਅੱਗੇ ਜੋ ਤਲਵੰਡੀ ਰੋਡ ਆ ਦੋਸਤੋ, ਕੋਟ ਸ਼ਮੀਰ ਤੱਕ ਤਲਵੰਡੀ ਨੂੰ ਰੋਡ ਜਾਂਦਾ ਹੈਗਾ, ਇੱਥੇ ਸ਼ਾਇਦ ਓਵਰ ਬ੍ਰਿਜ ਬਣਾਇਆ ਜਾ ਸਕਦਾ ਦੋਸਤੋ। SH 17 ਨੂੰ ਪਾਰ ਕਰਦਾ ਇੱਥੇ। ਇੱਥੋਂ ਦੋਸਤੋ ਇਹ ਥੋੜਾ ਜਿਹਾ ਅੱਗੇ ਇੱਕ ਆ ਇੱਥੇ ਬਣਾ ਰਹੇ ਆ, ਇੱਥੇ ਸ਼ਾਇਦ ਕੋਈ ਟੋਲ ਪਲਾਜ਼ਾ ਵਗੈਰਾ ਬਣਾਉਣਾ ਹੋਊਗਾ। ਗਹਿਰੀ, ਦੇਵੀ ਨਗਰ, ਕਟਾਰ ਸਿੰਘ ਵਾਲਾ, ਇਹ ਪਿੰਡਾਂ ਦੇ ਬਰਾਬਰ ਆ ਕੇ ਦੋਸਤੋ।
ਅਤੇ ਇਸ ਤੋਂ ਅੱਗੇ ਦੋਸਤੋ ਮਹਿਤਾ ਆ, ਕਿਹੜਾ ਗੁਰੂਸਰ ਸੈਨੇ ਵਾਲਾ, ਸ਼ੇਰਗੜ੍ਹ ਆ ਗਿਆ, ਭਗਵਾਨਗੜ੍ਹ, ਭੁੱਖਿਆਂ ਵਾਲੀ, ਮੱਲ ਵਾਲਾ, ਦਾਨੇ ਵਾਲਾ, ਇਹ ਪਿੰਡ ਆ ਗਏ ਦੋਸਤੋ। ਗਹਿਰੀ ਬੁੱਟਰ, ਮਸਾਣਾ, ਆ ਸੰਗਤ ਆ ਗਿਆ ਦੋਸਤੋ, ਦੇਖ ਸਕਦੇ ਹੋ ਸੰਗਤ। ਇਹ ਇੱਥੋਂ ਤੱਕ ਆ ਦੋਸਤੋ, ਇਹ ਭਾਗ ਆ ਜੋ ਆ ਦੇਖੋ ਇੱਥੇ ਇਸ ਟਾਈਪ ਦਾ ਇੰਟਰਚੇਂਜ ਬਣਨਾ ਦੋਸਤੋ, ਸੰਗਤ ਕਲਾਂ ਤੋਂ, ਸੰਗਤ ਕਲਾਂ ਕੋਲ ਜੋ ਬਠਿੰਡਾ ਰੋਡ ਆ। ਦੇਖੋ NH 54, ਇਹ NH 54 ਤੇ ਦੋਸਤੋ ਇਸ ਟਾਈਪ ਦਾ ਜੋ ਇੰਟਰਚੇਂਜ ਬਣਨਾ ਵੇਖ ਸਕਦੇ ਹੋ ਤੁਸੀਂ 3D map ਦੇ ਜ਼ਰੀਏ। ਇਹ ਦੋਸਤੋ ਇੱਕ ਮੈਂ ਪਹਿਲਾਂ ਵੀਡੀਓ ਪਾਈ ਸੀਗੀ, ਜੋ ਪਾਈ ਸੀਗੀ ਇਹਦੀ 6 ਲਾਈਨ ਦੀ, ਆਪਣਾ ਇੱਥੇ ਕਿਹੜਾ ਪਿੰਡ ਆਊਗਾ, ਜੋਧਪੁਰ ਰਮਾਣਾ ਤੋਂ ਲੈ ਕੇ ਡੱਬਵਾਲੀ ਤੱਕ 6 ਲਾਈਨ ਦੀ ਵੀਡੀਓ ਪਾਈ ਸੀਗੀ। ਆ ਦੇਖੋ ਇਹ ਉਸ ਦਾ ਨਕਸ਼ਾ ਦੋਸਤੋ, ਅੱਗੇ ਜੋਧਪੁਰ ਰਮਾਣਾ ਤੱਕ ਆ ਇਹ। ਦੇਖੋ ਜੋਧਪੁਰ ਰਮਾਣਾ ਤੱਕ ਦਾ ਮੈਪ ਦਿੱਤਾ ਗਿਆ ਇਹ। ਅਤੇ ਦੋਸਤੋ ਜੋ ਪਹਿਲੀ ਵੀਡੀਓ ਸੀਗੀ ਉਹ ਜੋਗੇਵਾਲ ਤੱਕ ਦੀ ਸੀਗੀ। ਹੁਣ ਤੁਹਾਨੂੰ ਜੋਗੇਵਾਲ ਤੱਕ ਦਿਖਾਉਣੇ ਆ। ਅੱਜ ਜੱਸੀ ਬਾਗ ਵਾਲੀ ਆ ਗਈ, ਕ੍ਰਿਸ਼ਨਪੁਰਾ ਪਥਰਾਲਾ ਆ ਗਿਆ। ਇੱਥੇ ਦੋਸਤੋ ਇਹ ਪੰਜਾਬ ਦਾ ਜੋ ਭਾਗ ਆ ਉਹ ਖਤਮ ਹੁੰਦਾ ਗਾ ਜੋਗੇਵਾਲ ਪਿੰਡ ਕੋਲ। ਆ ਜੋਗੇਵਾਲ ਆ ਗਿਆ ਦੋਸਤੋ। ਤੇ ਇੱਧਰ ਆ ਦੇਖੋ, ਦੇਖ ਸਕਦੇ ਹੋ ਤੁਸੀਂ ਪੰਜਾਬ ਆ ਗਿਆ। ਦੇਖੋ ਇੱਥੋਂ ਤੱਕ ਹੱਦ ਆ ਦੋਸਤੋ। ਇੱਥੋਂ ਤੱਕ ਪਹਿਲੀ ਵੀਡੀਓ ਜੋ amritsar jamnagar expressway ਦੀ ਪਾਈ ਗਈ ਸੀ ਉਹ ਇੱਥੋਂ ਤੱਕ ਪਾਈ ਗਈ ਸੀ ਦੋਸਤੋ। ਇਹ ਵੀਡੀਓ ਵੀ ਤੁਸੀਂ ਵੇਖ ਸਕਦੇ ਹੋ ਦੋਸਤੋ, ਲਿੰਕ ਆ ਜੋ ਇਹਦਾ ਵੀਡੀਓ ਦਾ ਉਹ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਅਤੇ ਉੱਪਰ ਆਈ ਬਟਨ ਤੇ ਵੀ ਦਿੱਤਾ ਗਿਆ, ਉਹ ਵੀਡੀਓ ਵੀ ਵੇਖ ਸਕਦੇ ਹੋ ਤੁਸੀਂ।
ਇੱਧਰ ਡੱਬਵਾਲੀ ਰਹਿ ਗਿਆ। ਇੱਥੇ ਆ ਕੇ ਦੋਸਤੋ ਸੀ ਤੇ ਆਹ ਜੋ ਡੱਬਵਾਲੀ ਬਾਈਪਾਸ ਆ ਦੋਸਤੋ, ਇਹ ਵੀ ਇੱਥੇ ਆ ਕੇ ਮਿਲਣਾ ਇਹਦੇ ਨਾਲ, ਜੋਗੇਵਾਲ ਪਿੰਡ ਕੋਲ ਆ ਕੇ ਮਿਲਣਾ। ਦੇਖੋ ਇੱਥੋਂ ਤੱਕ ਦਾ ਮੈਪ ਦਿੱਤਾ ਪਿਆ ਇਹ। ਆਹ ਡੂਮ ਵਾਲੀ ਰਹਿ ਗਈ, ਡੂਮ ਵਾਲੀ ਤੋਂ ਇੱਧਰ ਆ ਫਤੂਹੀ ਵਾਲਾ ਪਿੰਡ ਰਹਿ ਗਿਆ। ਇਹ ਫਿਰ ਆ ਕੇ ਮਲੋਟ 'ਤੇ ਚੜ੍ਹ ਜਾਂਦਾ। ਦੇਖੋ ਦੋਸਤੋ, ਬਾਕੀ ਪਹਿਲਾਂ ਵੀ ਮੇਰੀਆਂ ਦੋ ਵੀਡੀਓ ਪਾਈਆਂ ਪਈਆਂ ਗਈਆਂ ਇਹਦੇ 'ਤੇ, ਡੱਬਵਾਲੀ ਬਾਈਪਾਸ 'ਤੇ ਅਤੇ ਮਲੋਟ ਬਾਈਪਾਸ 'ਤੇ, ਉਹ ਵੀ ਤੁਸੀਂ ਵੇਖ ਸਕਦੇ ਹੋ।
ਇੱਥੋਂ ਤੱਕ ਇਹ ਤਿੰਨ ਰੋਡਾਂ ਨਾਲ ਜੁੜ ਜਾਂਦਾ ਦੋਸਤੋ। ਇੱਕ ਇਹਦੇ ਨਾਲ ਜੁੜ ਜਾਂਦਾ ਗਾ ਡੱਬਵਾਲੀ ਬਾਈਪਾਸ ਨਾਲ, ਇੱਕ ਸਿਧਾਣੇ ਕੋਲੋਂ ਜੁੜ ਜਾਂਦਾ ਲੁਧਿਆਣੇ ਵਾਲੇ ਨਾਲ, ਤੇ ਅੱਗੇ ਇਹ ਅੰਮ੍ਰਿਤਸਰ ਵਾਲੇ ਨਾਲ ਤਾਂ ਜੁੜਦੀ ਜੁੜਦਾ ਦੋਸਤੋ। ਤੋ ਦੋਸਤੋ,
ਤੋ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।